ਜਿਹੜਾ ਦੋਹਰਾ ਮਾਪਦੰਡ ਦੀ ਗੱਲ ਕੀਤੀ ਹੋ ਤੁਸੀਂ, ਉਹ ਜੇ ਅਸੀਂ ਸੜਕ ਦੇ ਚੱਲਦੇ ਦਰਮਿਆਨ ਰਾਈਟ ਚੱਲਣ ਦੀ ਜਗ੍ਹਾ ਲੈਫਟ ਚੱਲਾਂਗੇ ਤੇ ਸਾਡਾ ਐਕਸੀਡੈਂਟ ਹੋਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਸੰਵਿਧਾਨ ਦੇ ਵਿੱਚ ਇੱਥੇ ਰਹਿੰਦੇ ਹਾਂ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ। ਅਸੀਂ ਅੱਜ 15 ਅਗਸਤ ਤੇ ਮੋਦੀ ਸਾਹਿਬ ਨੇ ਕਿਹਾ ਕਿ ਹਰ ਘਰ ਤੇ ਤਿਰੰਗਾ ਝੁੱਲਣਾ ਚਾਹੀਦਾ ਹੈ। ਉਹਨਾਂ ਦਾ ਫਰਜ਼ ਇਹ ਬਣਦਾ ਸੀ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਉਹ ਹਰ ਧਰਮ ਦਾ, ਹਰ ਕੌਮ ਦਾ ਸਤਿਕਾਰ ਕਰਦਾ ਹੈ ਤੇ ਉਹਦਾ ਫਰਜ਼ ਬਣਦਾ ਸੀ ਕਿ ਜਿਹੜਾ ਜਿਹੜਾ ਵੀ ਆਪੋ ਆਪਣੇ ਧਰਮ ਦੇ ਬਾਵਜੂਦ ਆਪਣਾ ਨਿਸ਼ਾਨ ਜਿਹੜਾ ਉਹ ਝੁਲਾ ਸਕਦਾ ਹੈ ਤੇ ਉਹਦਾ ਸਾਰੇ ਸਤਿਕਾਰ ਕਰਦੇ। ਪਰ 900 ਸਾਲ ਗੁਲਾਮ ਰਹਿਣ ਵਾਲੀ ਕੌਮ ਆਜ਼ਾਦੀ ਦੀ ਗੱਲ ਕਰਦੀ ਹੈ ਤੇ ਉੱਥੇ ਹਿੰਦੂ ਰਾਸ਼ਟਰ 'ਚ ਬਦਲਣ ਦੀ ਗੱਲ ਕਰਦੀ ਹੈ। ਜਿਹੜੇ ਇੱਥੇ ਦੂਜੇ ਵਰਗ
ਭਾਈਵਾਲ ਨੇ ਮਾਨ ਸਾਹਿਬ, ਇੱਕ ਪਾਸੇ ਤੇ ਉਹ ਸੰਵਿਧਾਨ ਦੀ ਉਸੇ ਦੀ ਸਹੁੰ ਚੁੱਕਦੇ ਨੇ, ਇਸ ਚੀਜ਼ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ, ਉਹਦੇ ਤੇ ਤੁਹਾਡਾ ਕੀ ਸਟੈਂਡ ਹੈ?
ਹਾਂ, ਦੇਖੋ, ਅੱਜ ਜਿਹੜਾ ਤੁਸੀਂ ਸਵਾਲ ਕੀਤਾ ਹੈ, ਇਹਦਾ ਜਵਾਬ ਇਹ ਬਣਦਾ ਹੈ ਕਿ ਸਰਦਾਰ ਮਾਨ ਕਹਿੰਦੇ ਆ, ਕੋਈ ਕਹਿੰਦਾ ਹੈ ਉਹਨਾਂ ਨੇ ਸਹੁੰ ਜਿਹੜੀ ਹੈ ਉਹ ਲੁੱਕ ਕੇ ਚੁੱਕ ਲਈ, ਪਰ ਮੈਂ ਇਹ ਦੱਸਣਾ ਚਾਹੁੰਦਾ ਹਾਂ, ਉਹਦੀ ਵੀ ਵਜ੍ਹਾ ਹੈ। ਜਿਹੜੇ ਸੰਵਿਧਾਨ ਨੂੰ ਅਸੀਂ ਨਹੀਂ ਮੰਨਦੇ, ਅਸੀਂ ਸਾਰਿਆਂ ਦੇ ਸਾਹਮਣੇ ਉਹ ਗੱਲਾਂ ਨਹੀਂ ਕਰ ਸਕਦੇ। ਸਾਡਾ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜਾ ਬਹੁਤ ਵੱਡੀ ਪੜ੍ਹਾਈ ਤੋਂ ਬਾਅਦ ਜੇ ਅੱਜ ਚਾਹੁੰਦਾ ਤੇ Punjab ਦਾ ਡੀਜੀਪੀ ਹੁੰਦਾ, ਪਰ ਇੱਕ ਕੌਮ ਵਾਸਤੇ, ਆਪਣੀ ਕੌਮ ਵਾਸਤੇ ਅਣਖੀ ਬੰਦਾ ਮਰ ਮਿਟ ਜਾਂਦਾ ਹੈ। ਔਰ ਜੇ ਉਹ
Punjab ਦੇ ਲੋਕਾਂ ਨੂੰ ਕਹਿ ਰਹੇ ਹਾਂ, ਸਿੱਖ ਆਵਾਮ ਨੂੰ ਕਹਿ ਰਹੇ ਹਾਂ। ਔਰ ਕਿਉਂਕਿ ਨਿਸ਼ਾਨ ਸਾਹਿਬ ਸਿੱਖਾਂ ਦਾ ਧਾਰਮਿਕ ਨਿਸ਼ਾਨ ਹੈ, ਬਹੁਤ ਸਾਰੇ ਕਾਮਰੇਡ ਨੇ, ਉਹਨਾਂ ਨੂੰ ਪ੍ਰੋਬਲਮ ਵੀ ਹੋ ਸਕਦੀ ਹੈ ਨਿਸ਼ਾਨ ਸਾਹਿਬ ਤੋਂ। ਜਿਹੜੇ ਆਸਥਾ ਹੀ ਨਹੀਂ ਰੱਖਦੇ ਪਰਮਾਤਮਾ ਦੇ ਵਿੱਚ, ਕਿਸੇ ਵੀ ਪਰਮਾਤਮਾ 'ਚ ਆਸਥਾ ਨਹੀਂ ਰੱਖਦੇ, ਉਹਨਾਂ ਨੂੰ ਪ੍ਰੋਬਲਮ ਹੋ ਸਕਦੀ ਹੈ। ਸੋ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਯੂਨੀਅਨ ਵਾਲੇ ਜਾਂ ਜਿਨ੍ਹਾਂ 'ਚ ਤੁਹਾਡੀ ਆਸਥਾ, ਤੁਸੀਂ ਉਹ ਚੜ੍ਹਾ ਲਓ, ਪਰ ਤਿਰੰਗਾ ਨਹੀਂ। ਮੁਸਲਮਾਨ ਵੀਰ ਆਪਣਾ ਹਰਾ ਚੜ੍ਹਾ ਲੈਣ, ਹਿੰਦੂ ਵੀਰ ਆਪਣਾ ਆਪਣਾ ਭਗਵਾ ਚੜ੍ਹਾ ਲੈਣ। ਜਿਹੜੇ ਉਹ ਹੈਗੇ ਨੇ ਆਪਣਾ ਇਹ ਕਾਮਰੇਡ, ਉਹਨਾਂ ਦਾ ਚਿੱਟਾ ਹੈਗਾ, ਉਹ ਚੜ੍ਹਾ ਲੈਣ। ਪ੍ਰੋਬਲਮ ਤਿਰੰਗੇ ਨਾਲ ਕਿਉਂ ਹੈ? ਕਿਉਂਕਿ ਨਰਿੰਦਰ ਮੋਦੀ ਇੱਕ ਅਗਰੈਸਿਵ ਤਰੀਕੇ ਦੇ ਨਾਲ ਇਹ ਅਖੌਤੀ ਰਾਸ਼ਟਰਵਾਦ ਸਾਡੇ ਘਰਾਂ ਦੇ ਵਿੱਚ ਵਾੜ ਰਹੇ ਨੇ। ਪਹਿਲਾਂ ਇਹਨਾਂ ਨੇ ਹਿੰਦੂ ਰਾਸ਼ਟਰ ਦਾ ਏਜੰਡਾ ਅਪਣਾਇਆ, ਜਦੋਂ ਉਹ ਕਾਮਯਾਬ ਨਹੀਂ ਹੋਏ ਮਿਨੋਰਟੀਜ਼ ਨੂੰ ਆਪਣੇ ਗਲਬੇ ਹੇਠ ਲੈਣ ਲਈ, ਫਿਰ ਉਹਨਾਂ ਨੇ ਭਾਰਤੀਅਤਾ ਦਾ, ਇੰਡੀਅਨਨੈਸ ਦਾ ਇਹ ਬੁਰਕਾ ਪਾਇਆ ਔਰ ਤਿਰੰਗੇ ਰਾਹੀਂ ਹੁਣ ਸਾਡੇ ਘਰਾਂ 'ਚ ਆਉਣ ਲੱਗੇ।
ਸੋ ਸਾਨੂੰ ਉਹਨਾਂ ਲੋਕਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ ਜਿਨ੍ਹਾਂ ਦੇ ਲਈ ਇਹ ਆਜ਼ਾਦੀ ਦਿਹਾੜਾ ਕਿ 15 ਨੂੰ, 14 ਨੂੰ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਜਾਵੇ, ਹਰ ਸਿੱਖ ਝੁਲਾਏ ਔਰ ਸ਼੍ਰੋਮਣੀ ਕਮੇਟੀ ਨਿਸ਼ਾਨ ਸਾਹਿਬ ਮੁਹੱਈਆ ਵੀ ਕਰੇ ਸਭ ਨੂੰ। ਅਸੀਂ ਕਰਾਂਗੇ, ਜਿਹੜਾ ਸਾਡੇ ਤੱਕ ਪਹੁੰਚ ਕਰੇਗਾ ਅਸੀਂ ਨਿਸ਼ਾਨ ਸਾਹਿਬ ਉਹਨਾਂ ਨੂੰ ਫਲੈਗ ਜਿਹੜਾ ਝੰਡਾ ਮੁਹੱਈਆ ਕਰਾਵਾਂਗੇ। ਅਸੀਂ ਵੀ ਇਹ ਝੰਡੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਹਨ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੂੰ ਨਿਸ਼ਾਨ ਸਾਹਿਬ ਚਾਹੀਦਾ ਉਹ ਸਾਡੇ ਕੋਲੋਂ, ਅਕਾਲੀ ਦਲ ਅੰਮ੍ਰਿਤਸਰ ਕੋਲੋਂ, ਮਾਨ ਸਾਹਿਬ ਕੋਲੋਂ, ਕਿਸੇ ਨੂੰ ਵੀ ਇਹਨਾਂ ਦੇ ਪਾਰਟੀ ਦੇ ਆਫਿਸ 'ਚ ਵੀ ਅਪਰੋਚ ਕਰ ਸਕਦੇ ਨੇ। ਅਸੀਂ ਇਹ ਮੁਹੱਈਆ ਕਰਾਵਾਂਗੇ। ਪਰ ਸ਼੍ਰੋਮਣੀ ਕਮੇਟੀ ਇੱਕ ਬਹੁਤ ਵੱਡੀ ਸੰਸਥਾ ਹੈ, ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਉਹ ਵੀ ਇਸ ਜਿਹੜੀ ਕੰਪੇਨ ਦਾ ਹਿੱਸਾ ਬਣਨ। ਔਰ ਅਸੀਂ ਇਸ ਵਾਰੀ ਇਹ ਵੀ ਦੇਖਾਂਗੇ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਉੱਤੇ ਕਿਹੜਾ ਝੰਡਾ ਝੁਲਾਉਂਦਾ ਹੈ, ਉਹ ਦਿੱਲੀ ਦੇ ਨਾਲ ਹੈ ਕਿ Punjab ਦੇ ਨਾਲ ਹੈ ਤੇ ਪੰਥ ਦੇ ਨਾਲ ਹੈ। ਇਹ ਵੀ ਦੇਖਣਾ ਹੋਏਗਾ ਕਿ ਜਿਹੜਾ ਤਿਰੰਗਾ ਚੜਾਏਗਾ ਉਹ ਦਿੱਲੀ ਦੇ ਨਾਲ ਖੜਾ ਹੈ ਤੇ ਜਿਹੜਾ ਨਿਸ਼ਾਨ ਸਾਹਿਬ ਜਾਂ ਆਪਣੀ ਆਸਥਾ ਵਾਲਾ ਚੜਾਏਗਾ ਉਹ Punjab ਦੇ ਨਾਲ ਖੜਾ, ਪੰਥ ਦੇ ਨਾਲ ਖੜਾ। ਸੋ ਇਹ ਵੀ ਇਸ ਵਾਰੀ ਇੰਟਰਸਟਿੰਗ ਹੋਏਗਾ ਦੇਖਣਾ ਕਿ ਕੌਣ ਕਿੱਥੇ ਖੜਾ ਹੈ। ਔਰ ਅਸੀਂ 13 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰ ਦਿਆਂਗੇ। ਉਦੋਂ ਤੱਕ ਇਹਨਾਂ ਦੀ ਛਪਾਈ ਹੋ ਰਹੀ ਹੈ ਔਰ ਇਹ ਅਸੀਂ 13 ਨੂੰ ਲੋਕਾਂ ਤੱਕ ਪਹੁੰਚਦਾ ਕਰ ਦਿਆਂਗੇ। 13, 14, 15 ਦੀ ਕਾਲ ਹੈ। ਅਸੀਂ ਲੋਕਾਂ ਨੂੰ ਕਹਾਂਗੇ ਕਿ ਉਹ 15 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਨੂੰ ਆਪਣੇ ਘਰਾਂ ਚੜਾ ਕੇ ਇਸੇ ਨੂੰ ਸਲੂਟ ਕਰਨ, ਇਸੇ ਨੂੰ ਹੱਥ ਜੋੜ ਕੇ ਨਮਸਕਾਰ ਕਰਨ। ਔਰ ਸਾਨੂੰ ਨਰਿੰਦਰ ਮੋਦੀ ਦਾ ਸੱਦਾ ਪ੍ਰਵਾਨ ਨਹੀਂ ਹੈ, ਅਸੀਂ ਰਿਜੈਕਟ ਕਰਦੇ ਹਾਂ।
ਦਾ ਸਤਿਕਾਰ ਕਰ ਸਕੀਏ।
ਕੀ ਮਾਨ ਸਾਹਿਬ ਵੀ ਸੰਸਦ ਦੇ ਤੌਰ ਤੇ ਕੇਸਰੀ ਨਿਸ਼ਾਨ ਚਲਾਉਣ ਲਹਿਰਾਉਣਗੇ 15 ਅਗਸਤ ਨੂੰ?
ਦੇਖੋ ਜੀ, ਸਰਦਾਰ ਮਾਨ ਜਿਹੜੇ ਆ ਉਹ ਦਿੱਲੀ ਦੇ ਵਿੱਚ ਪ੍ਰੋਟੈਸਟ ਕਰ ਰਹੇ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਉਹਨਾਂ ਨੇ 10 ਤਰੀਕ ਨੂੰ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਦੇ ਬਾਹਰ ਇੱਕ ਬਹੁਤ ਵੱਡਾ ਪ੍ਰੋਟੈਸਟ ਕਰਨਾ ਹੈ ਕਿ ਸਾਡੇ ਜਿਹੜੇ 35 35 25 25 ਸਾਲ ਤੋਂ ਜਾਨਾਂ ਤੋਂ ਪਿਆਰੇ ਸਿੰਘ ਜਿਹੜੇ ਆ, ਉਹਨਾਂ ਨੂੰ ਰਿਹਾਈ ਨਹੀਂ ਤੇ ਬਲਾਤਕਾਰੀ ਸਾਧ ਨੂੰ ਜਿਹੜਾ ਵਾ ਉਹ ਪਰੋਲਾਂ ਮਿਲਦੀਆਂ ਹੈ। ਇਸ ਕਰਕੇ ਸਾਡਾ ਜਿਹੜਾ ਇਹ ਅੱਜ ਦਿਨ ਹੈ, ਅਸੀਂ ਇਹਦਾ ਕਿਸੇ ਦਾ ਵਿਰੋਧ ਕਰਨਾ ਸਾਡਾ ਫਰਜ਼ ਨਹੀਂ ਹੈ, ਪਰ ਅਸੀਂ ਕਹਿੰਦੇ ਆ ਹਿੰਦੂ ਵੀਰ ਆਪਣਾ ਝੰਡਾ ਆਪਣੇ ਘਰ ਤੇ ਝੁਲਾਵੇ, ਸਾਡੇ ਸਤਿਕਾਰਯੋਗ ਹੈ, ਤੇ ਮੁਸਲਮਾਨ ਆਪਣਾ ਝੁਲਾਵੇ, ਈਸਾਈ ਆਪਣਾ ਝੁਲਾਵੇ, ਤੇ ਸਿੱਖ ਕੌਮ ਜਿਹੜੀ ਹੈ, ਗੁਰੂ ਨਾਨਕ ਸਾਹਿਬ ਨੇ ਲਹਿਦਾ ਕੌਮ ਬਣਾਈ ਹੈ, ਉਹ ਆਪਣਾ ਆਪਣੇ ਕੇਸਰੀ ਨਿਸ਼ਾਨ ਸਾਹਿਬ ਕਿਉਂ ਨਹੀਂ ਝੁਲਾ ਸਕਦੀ? ਇਸ ਕਰਕੇ ਅਸੀਂ ਆਪਣੀ ਕੌਮ ਨੂੰ ਅੱਜ ਇਹ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਘਰਾਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਜਿਹੜੀ ਦਲ ਖਾਲਸਾ ਦੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅੱਜ ਦੀ ਇਹ ਬੇਨਤੀ ਹੈ, ਸਾਰੀ ਕੌਮ ਪ੍ਰਵਾਨ ਕਰੇ ਤੇ ਨਾਲ ਦੀ ਨਾਲ ਜਿਹੜੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਰਵਾਇਤੀ ਪਾਰਟੀਆਂ ਜਿਹੜੀਆਂ ਸਿੱਖਾਂ ਦੀਆਂ ਵੋਟਾਂ, ਸਿੱਖਾਂ ਦੀ ਪੱਗ ਬੰਨ੍ਹ ਕੇ, ਸਿੱਖਾਂ ਦਾ ਭੇਸ ਧਾਰ ਕੇ, ਸਿੱਖਾਂ ਦੀਆਂ ਵੋਟਾਂ ਬਟੋਰ ਕੇ ਤੇ ਦਿੱਲੀ ਨੂੰ ਤਕੜਾ ਕਰਦੀਆਂ, ਜਾਂ ਮੈਂ ਸਮਝਦਾ ਸਿੱਧੀ ਸ਼ਬਦਾਂ 'ਚ ਜੇ ਕਹਾਂ ਤੇ Punjab ਦੇ ਪਾਣੀ ਤੇ ਕਿਸਾਨੀ ਤੇ ਜਵਾਨੀ ਨੂੰ ਬਰਬਾਦ ਕਰਦੀਆਂ, ਅੱਜ ਉਹਨਾਂ ਦਾ ਵੀ ਵੇਖਣਾ ਹੋਊਗਾ। ਜੇ ਤਾਂ ਉਹ ਕੇਸਰੀ ਨਿਸ਼ਾਨ ਸਾਹਿਬ ਚੜਾਉਣਗੇ ਤਾਂ ਸਿੱਖ ਸ਼ਾਇਦ ਸਮਝਣਗੇ ਕਿ ਇਹਨਾਂ 'ਚ ਗੁਰੂ ਗੋਬਿੰਦ ਸਿੰਘ ਦਾ ਕੋਈ ਰੱਤੀ ਭਰ ਵੀ ਪਿਆਰ ਹੈਗਾ ਹੈ ਉਹਨਾਂ ਦੇ ਸਾਹਿਬਜ਼ਾਦਿਆਂ ਦਾ। ਜੇ ਇਹ ਨਹੀਂ ਚੜਾਉਣਗੇ, ਫਿਰ ਸਿੱਖ ਕੌਮ ਇਹਨਾਂ ਨੂੰ ਕਦੀ ਵੀ ਆਉਣ ਵਾਲੇ ਸਮੇਂ 'ਚ ਮੂੰਹ ਨਹੀਂ ਲਾਊਗੀ।
ਇੱਕ ਕੰਵਰਪਾਲ ਜੀ, ਤੁਸੀਂ ਜ਼ਿਕਰ ਕੀਤਾ ਐਸਜੀਪੀਸੀ ਦਾ, ਇੱਥੇ ਮੈਂ
ਕੁਦਰਤੀ ਗੱਲ ਹੈ। ਹਾਂਜੀ। ਬਿਲਕੁਲ, ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉਹਨਾਂ ਦੇ ਹੀ ਅਪੁਆਇੰਟੀ ਨੇ। ਸੋ ਉਹ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਐਡਰੈਸ ਕਰ ਰਹੇ ਹਾਂ ਤੇ ਅਸੀਂ ਸਾਰੀ ਜਿਹੜੀ ਧਾਰਮਿਕ ਸਿੱਖ ਲੀਡਰਸ਼ਿਪ ਹੈ, ਸਾਰਿਆਂ ਨੂੰ ਇਹ ਗੱਲ ਕਹਿ ਰਹੇ ਹਾਂ। ਔਰ ਜਿਹੜੀ ਗੱਲ ਤੁਸੀਂ ਮਾਨ ਸਾਹਿਬ ਬਾਰੇ ਵੀ ਕਹੀ ਹੈ, ਕੁਦਰਤੀ ਗੱਲ ਹੈ, ਜਦੋਂ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਤੇ ਅਸੀਂ ਖੁਦ ਵੀ ਆਪਣੇ ਘਰਾਂ ਤੇ ਇਹੀ ਚੜਾਵਾਂਗੇ, ਆਪਣੇ ਦਫ਼ਤਰਾਂ ਤੇ ਵੀ ਇਹੀ ਚੜਾਵਾਂਗੇ, ਆਪਣੀ ਗੱਡੀਆਂ ਤੇ ਵੀ ਇਹੀ ਲਾਵਾਂਗੇ। ਸੋ ਜਦੋਂ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਤੇ ਅਸੀਂ ਆਪ ਵੀ ਉਹ ਕੁਝ ਕਰਾਂਗੇ ਜੋ ਅਸੀਂ ਲੋਕਾਂ ਨੂੰ ਕਹਿੰਦੇ ਹਾਂ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਦੇਖੋ, ਸ਼ਾਰਟ ਦੇ ਵਿੱਚ ਉਹ ਹੈ ਕਿ ਸਹੁੰ ਚੁੱਕਣ ਵਾਲੀ ਗੱਲ। ਤੇ ਪਹਿਲਾਂ ਚੋਣ ਲੜਨ ਵੇਲੇ ਸਹੁੰ ਕੰਡੀਸ਼ਨ ਨਹੀਂ ਸੀ ਹੁੰਦੀ। ਇਹ ਵੀ ਇੰਡੀਆ ਨੇ, ਜਿਵੇਂ ਕਹੀਦਾ ਨਾ, ਕਿਸੇ ਨੂੰ ਆਪਣੀ ਲੱਤ ਥੱਲਿਓਂ ਕੱਢਣ ਲਈ ਕੰਡੀਸ਼ਨ ਲਾਈ ਹੈ। ਪਹਿਲਾਂ ਸਹੁੰ ਨਹੀਂ ਸੀ ਚੁੱਕੀ ਜਾਂਦੀ। ਜਦੋਂ ਜਦੋਂ ਮੂਵਮੈਂਟਸ ਉੱਠੀਆਂ ਪੈਰੀਫੇਰਲ ਸਟੇਟ ਤੇ, ਕੌਮਾਂ ਉੱਠੀਆਂ, ਸੰਘਰਸ਼ ਕਰਦੇ ਰਹੀਆਂ, ਤੇ ਗਵਰਨਮੈਂਟ ਆਫ ਇੰਡੀਆ ਨੇ ਇਹ ਕੰਡੀਸ਼ਨ ਵੀ ਇੰਪੋਜ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੰਦੇ ਨੂੰ ਆਪਣੇ ਅਧੀਨ ਇੱਕ ਬਾਈ ਵਰਡਸ ਵੀ ਲਿਆਂਦਾ ਜਾਂ ਕੋਈ ਖੁਸ਼ ਹੋਣ ਦੀ। ਸੋ ਸਾਡੇ ਲਈ ਇਹ ਇੱਕ ਗੁਲਾਮੀ ਤੋਂ ਬਾਅਦ ਦੂਜੀ ਗੁਲਾਮੀ ਦੇ ਫਸਣ ਦਾ ਦਿਹਾੜਾ ਹੈ। ਸੋ ਅਸੀਂ ਉਸ ਦਿਨ 15 ਅਗਸਤ ਨੂੰ ਮੋਗੇ ਵਿਖੇ ਪ੍ਰੋਟੈਸਟ ਕਰਾਂਗੇ। ਸਾਡਾ ਪ੍ਰੋਟੈਸਟ ਮਾਰਚ ਹੋਏਗਾ ਮੋਗੇ 'ਚ। ਬੀਬੀ ਕਾਹਨ ਕੌਰ ਗੁਰਦੁਆਰੇ ਤੋਂ ਚੱਲ ਕੇ ਅਸੀਂ ਸਾਰੇ ਸ਼ਹਿਰ 'ਚ ਹੁੰਦੇ ਹੋਏ ਬੱਸ ਸਟੈਂਡ ਜਾ ਕੇ ਸਮਾਪਤ ਕਰਾਂਗੇ। ਉਸ ਤੋਂ ਇੱਕ ਦਿਨ ਪਹਿਲਾਂ 14 ਨੂੰ ਸਾਡੀ ਜਲੰਧਰ ਦੇ ਵਿੱਚ ਕਾਨਫਰੰਸ ਹੈ, ਜਿਹੜੀ ਸਾਡੀ ਸਿੱਖਾਂ ਦੀ, ਦਲਿਤ ਸਮਾਜ, ਬਾਮਸੇਫ ਜਿਹੜੇ ਮੂਲ ਨਿਵਾਸੀ ਨੇ, ਜਿਹੜਾ ਸਹੀ ਉਹਨਾਂ ਦਾ ਅਰਥ ਹੈ ਮੂਲ ਨਿਵਾਸੀ, ਅਤੇ ਮੁਸਲਿਮ ਸਮਾਜ ਦੇ ਨੁਮਾਇੰਦੇ ਪ੍ਰਤੀਨਿਧ ਰਲ ਕੇ ਅਸੀਂ ਜਲੰਧਰ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ। ਔਰ Punjab ਦੇ ਨਾਲ ਜੁੜੇ ਹੋਏ ਹਰ ਮੁੱਦੇ ਜਿਹੜੇ ਮੈਂ ਪਹਿਲਾਂ ਵੀ ਵਿਚਾਰੇ ਨੇ, ਉਹ ਤਕਰੀਬਨ ਬਹੁਤ ਸਾਰੇ ਮੁੱਦੇ Punjab ਦੇ ਨਾਲ ਹੀ ਜੁੜੇ ਨੇ। Punjab ਹੀ ਇੱਕ ਐਸੀ ਸਟੇਟ ਹੈ ਜਿਹਨੂੰ ਹਿੰਦੁਸਤਾਨ ਆਪਣੀ ਬਸਤੀ, ਆਪਣੀ ਕਲੋਨੀ ਵਾਂਗ ਉਹਦੇ ਨਾਲ ਵਿਹਾਰ ਕਰ ਰਿਹਾ। ਸੋ ਜਦੋਂ ਇੱਕ ਕਲੋਨੀ ਬਣਾ ਕੇ ਰੱਖਿਆ ਜਾਂਦਾ, ਜਬਰੀ ਰੱਖਿਆ ਜਾਂਦਾ, ਤੇ ਉਹਦੇ ਨਾਲ ਵਿਤਕਰੇ ਹੀ ਹੁੰਦੇ ਨੇ, ਜ਼ਿਆਦਤੀਆਂ ਹੀ ਹੁੰਦੇ ਨੇ, ਉੱਤੇ ਜ਼ੁਲਮ ਹੀ ਹੁੰਦੇ ਨੇ। ਸੋ 14 ਤਰੀਕ ਅਸੀਂ ਜਲੰਧਰ ਸਾਡੀ ਪਹਿਲਾਂ ਕਾਨਫਰੰਸ ਹੋਏਗੀ, 15 ਤਰੀਕ ਸਾਡਾ ਪ੍ਰੋਟੈਸਟ ਹੋਏਗਾ।
ਰਹੀ ਗੱਲ ਨਰਿੰਦਰ ਮੋਦੀ ਦੇ ਸੱਦੇ ਦੀ, ਬਹੁਤ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਲੋਕ ਇਸ ਗੱਲ ਲਈ ਹੈਰਾਨ ਹੋਣਗੇ ਕਿ ਅਸੀਂ ਇਸ ਦਾ ਵਿਰੋਧ ਕਿਉਂ ਕਰ ਰਹੇ ਹਾਂ। ਅਸੀਂ ਵਿਰੋਧ ਕਰ ਰਹੇ ਹਾਂ ਜੋ ਪ੍ਰਧਾਨ ਮੰਤਰੀ ਨੇ ਕਿਹਾ, ਅਸੀਂ ਅਪੋਜ਼ ਕਰਦੇ ਹਾਂ, ਕਿਉਂਕਿ ਇਹ ਅਖੌਤੀ ਰਾਸ਼ਟਰਵਾਦ ਤਿਰੰਗੇ ਦੀ ਆੜ ਹੇਠ ਸਾਡੇ ਉੱਤੇ ਥੋਪਿਆ ਜਾ ਰਿਹਾ, ਸਾਡੇ ਘਰਾਂ 'ਚ ਵਾੜਿਆ ਜਾ ਰਿਹਾ। ਜਿਸ ਤਿਰੰਗੇ ਦੀ ਛਤਰ ਛਾਇਆ ਹੇਠ ਪਿਛਲੇ 40 ਸਾਲਾਂ ਤੋਂ ਸੁਰੱਖਿਆ ਦਸਤੇ Punjab ਦੀ ਨੌਜਵਾਨੀ ਦਾ ਘਾਣ ਕਰਦੇ ਆ ਰਹੇ ਨੇ, ਉਹ ਸਾਡੇ ਘਰਾਂ ਤੇ ਨਹੀਂ ਝੂਲ ਸਕਦਾ। ਸਾਨੂੰ ਹਿੰਦੁਸਤਾਨੀਆਂ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਕੋਈ ਸਾਡਾ ਪਿਆਰ ਹੈ, ਅਸੀਂ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ। ਜਿਹੜੇ ਲੋਕ ਇਹ ਸੋਚਦੇ ਨੇ, ਸਮਝਦੇ ਨੇ ਔਰ ਜਿਹੜੇ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ, ਉਹ ਚੜ੍ਹਾ ਲੈਣ, ਉਹ ਮਾਣ ਲੈਣ ਆਜ਼ਾਦੀ, ਉਹ ਮਨਾ ਲੈਣ ਖੁਸ਼ੀਆਂ, ਪਰ ਸਾਡੇ ਲਈ ਇਹ ਖੁਸ਼ੀ ਦਾ ਦਿਹਾੜਾ ਨਹੀਂ ਹੈ। ਸੋ ਅਸੀਂ ਇਹਨੂੰ ਆਪਣੇ ਘਰਾਂ ਦੇ ਵਿੱਚ ਨਹੀਂ ਵਾੜਾਂਗੇ। ਸਾਡੇ ਲਈ ਇਹ ਬੇਗਾਨਾ ਹੈ ਔਰ ਇਸੇ ਕਰਕੇ ਅਸੀਂ ਉਸ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਸ ਸੱਦੇ ਦੇ ਮੁਕਾਬਲੇ ਹਰ ਘਰ ਨਿਸ਼ਾਨ ਸਾਹਿਬ, ਹਰ ਘਰ ਕੇਸਰੀ ਚੜ੍ਹਾਉਣ ਦਾ ਸੱਦਾ ਦਿੰਦੇ ਹਾਂ। Punjab ਦੇ ਲੋਕਾਂ ਨੂੰ ਕਹਿ ਅਕਾਲੀ ਦਲ ਅੰਮ੍ਰਿਤਸਰ, ਉਸ ਤੋਂ ਅੱਗੇ ਬੈਠੇ ਨੇ ਜੁਗਰਾਜ ਸਿੰਘ ਪਿੰਡ ਵਾਂ ਤੋਂ। ਇਹ ਉਹ ਨੌਜਵਾਨ ਹੈ ਜਿਹਨੇ 26 ਜਨਵਰੀ ਨੂੰ ਲਾਲ ਕਿਲੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਸੀ। ਔਰ ਸਤਨਾਮ ਸਿੰਘ ਦੇ ਨਾਲ ਪਰਮਜੀਤ ਸਿੰਘ ਟਾਂਡਾ ਨੇ, ਜਿਹੜੇ ਜਨਰਲ ਸੈਕਟਰੀ ਨੇ ਦਲ ਖਾਲਸਾ ਦੇ, ਔਰ ਉਹਨਾਂ ਦੇ ਨਾਲ ਬੈਠੇ ਨੇ ਜਗਜੀਤ ਸਿੰਘ ਖੋਸਾ, ਜਿਹੜੇ ਸਾਡੇ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇ ਗੁਰਨਾਮ ਸਿੰਘ ਮੂਨਕਾ ਸਿੱਖ ਯੂਥ ਆਫ Punjab ਦੇ ਪ੍ਰਧਾਨ। ਅੱਜ ਦੀ ਪ੍ਰੈਸ ਕਾਨਫਰੰਸ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਸੱਦੀ ਗਈ ਹੈ। ਪ੍ਰੈਸ ਕਾਨਫਰੰਸ ਸੱਦਣ ਦਾ ਮੁੱਖ ਮਕਸਦ ਦੋ ਪ੍ਰਮੁੱਖ ਮੁੱਦੇ ਹਨ। ਹਿੰਦੁਸਤਾਨ ਦਾ 75ਵਾਂ ਇੰਡੀਪੈਂਡੈਂਸ ਡੇ 15 ਅਗਸਤ ਨੂੰ ਆ ਰਿਹਾ ਔਰ ਪੂਰਾ ਹਿੰਦੁਸਤਾਨ ਇਸ ਸੈਲੀਬ੍ਰੇਸ਼ਨਸ ਦੇ ਵਿੱਚ ਜੁਟਿਆ ਹੋਇਆ ਹੈ। ਦੂਸਰਾ ਮੁੱਦਾ ਹੈ, ਨਰਿੰਦਰ ਮੋਦੀ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਹਨ, ਉਹਨਾਂ ਨੇ 75 ਵਰਿਆਂ ਬਾਅਦ ਹਿੰਦੁਸਤਾਨ ਦੇ ਕਿਸੇ ਪ੍ਰਧਾਨ ਮੰਤਰੀ ਨੇ ਇੱਕ ਨਾਅਰਾ ਦਿੱਤਾ ਹੈ, ਇੱਕ ਸੱਦਾ ਦਿੱਤਾ ਹੈ, ਹਰ ਘਰ ਤਿਰੰਗਾ। ਅਸੀਂ ਇਹਨਾਂ ਦੋਨਾਂ ਮੁੱਦਿਆਂ ਤੇ ਅੱਜ ਪ੍ਰੈਸ ਕਾਨਫਰੰਸ ਬੁਲਾਈ ਹੈ। ਦੋਨਾਂ ਪਾਰਟੀਆਂ ਦੀ ਇੱਕ ਸਾਂਝੀ ਜੋ ਰਾਏ ਹੈ, ਜੋ ਫੈਸਲੇ ਨੇ, ਜੋ ਪ੍ਰੋਗਰਾਮ ਨੇ, ਉਹ ਤੁਹਾਡੇ ਸਾਹਮਣੇ ਰੱਖੇ ਜਾਣਗੇ।
75 ਵਰਿਆਂ ਦੇ ਵਿੱਚ ਜਿਨ੍ਹਾਂ ਵਾਅਦਿਆਂ ਦੇ ਨਾਲ ਸਿੱਖ ਕੌਮ ਨੂੰ ਹਿੰਦੁਸਤਾਨ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਉਹ ਵਾਅਦੇ ਵਫਾ ਨਹੀਂ ਹੋਏ। ਇੰਡੀਅਨ ਲੀਡਰਸ਼ਿਪ ਨੇ ਬਿਟਰੇ ਕੀਤਾ ਤੇ ਅਸੀਂ ਸਿੱਖ ਜਿਹੜੇ ਨੇ ਉਹ ਇੱਕ ਗੁਲਾਮੀ ਤੋਂ ਬਾਅਦ ਦੂਜੀ ਗੁਲਾਮੀ ਦੇ ਵਿੱਚ ਆ ਫਸੇ। 75 ਵਰਿਆਂ ਦੇ ਵਿੱਚ ਸਾਨੂੰ ਉਹ ਗਲੋ ਆਫ ਫਰੀਡਮ ਮਾਣਨ ਨੂੰ ਨਹੀਂ ਮਿਲੀ, ਉਹ ਨਿੱਘ ਨਹੀਂ ਮਿਲਿਆ ਜਿਨ੍ਹਾਂ ਵਾਅਦਿਆਂ ਦੇ ਨਾਲ ਅਸੀਂ ਆਏ ਸੀ, ਔਰ ਬਿਲਕੁਲ ਇਹਦੇ ਉਲਟ ਸਾਨੂੰ ਮਿਲੀਆਂ ਨੇ ਜੇਲ੍ਹਾਂ, ਜ਼ਿਆਦਤੀਆਂ, ਜ਼ੁਲਮ ਅਤੇ ਫਾਂਸੀਆਂ। ਬੇਅਦਬੀਆਂ ਹਰ ਥਾਂ ਹੋ ਰਹੀਆਂ ਨੇ, ਨਹੀਂ ਰੁਕਦੀਆਂ। ਸਭ ਤੋਂ ਵੱਡੀ ਬੇਅਦਬੀ ਦਰਬਾਰ ਸਾਹਿਬ ਹੋਈ ਦਸੰਬਰ ਦੇ ਵਿੱਚ। ਬਹਿਬਲ ਅਤੇ ਬਰਗਾੜੀ ਕਾਂਡ ਦਾ ਜਿਹੜਾ ਇਨਸਾਫ ਹੈ, ਉਹਦੇ ਨਾਲ ਹਰ ਧਿਰ ਨੇ ਖਿਲਵਾੜ ਕੀਤਾ, ਚਾਹੇ ਉਹ ਨੀਲੀ ਪੱਗ ਵਾਲੇ ਸੀ, ਚਾਹੇ ਉਹ ਚਿੱਟੀ ਪੱਗਾਂ ਵਾਲੇ ਸੀ ਤੇ ਚਾਹੇ ਹੁਣ ਬਸੰਤੀ ਵਾਲੇ ਨੇ। ਸੋ ਸਾਡੇ ਕੋਲ ਕੋਈ ਵੀ ਵਜ੍ਹਾ ਨਹੀਂ ਹੈ 15 ਅਗਸਤ ਦੇ ਜਸ਼ਨ ਮਨਾਉਣ ਦੀ ਜਾਂ ਉਹਦੇ ਵਿੱਚ ਹਿੱਸਾ ਲੈਣ ਦੀ।